ਜੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਤੇ ਮਿੱਤਰੋ, ਆਪਾਂ ਲੱਗੇ ਸੀ ਅੱਜ ਵਾਹੁਣ ਤੇ ਯਾਰ ਥੋੜਾ ਜਿਹਾ ਨਾ ਲੇਟ ਹੋ ਗਏ ਤੇ ਪਰਸੋਂ ਕਿਤੇ ਵਾਹਿਆ ਜਾਂਦਾ ਤਾਂ ਗੱਲ ਬਣ ਜਾਣੀ ਸੀਗੀ। ਅੱਜ ਵਾਹੁਣ ਲੱਗੇ, ਵਾਹਣ ਗਿਆ ਸੁੱਕ ਤੇ ਇਹਨੇ ਵੱਢਿਆ ਨਹੀਂ ਆਇਆ, ਇਹੋ ਜਿਹੀ ਸਫਾਈ ਦੇ ਰਿਹਾ। ਕਰੋ ਚੈੱਕ, ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਦੱਸੋ ਵੀ ਠੀਕ ਹੈ ਤੇ ਕਿਵੇਂ ਆ। ਪਰ ਆਪਾਂ ਪਾਣੀ ਲਾਉਣਾ ਇਹਦੇ ਉੱਤੇ, ਉਦੋਂ ਬਾਅਦ ਵਾਹਾਂਗੇ। ਦੇਖੋ ਇੱਧਰ, ਜੇ ਕਿਤੇ ਪਰਸੋਂ ਵਾਹਿਆ ਜਾਂਦਾ ਫਿਰ ਤਾਂ ਗੱਲ ਐਂਡ ਹੀ ਕਰਾ ਦੇਣੀ ਸੀ ਇਹਨੇ। ਹੁਣ ਇਹ ਰੌਲਾ ਇਹ ਵੀ ਸੁੱਕ ਗਿਆ, ਹੁਣ ਕੀ ਕਰ ਸਕਦੇ ਆ। ਤੇ ਦੇਖੋ ਇੱਧਰ ਚੱਲੀ ਜਾਂਦਾ ਆਪਣਾ ਝੋਟਾ। ਦੱਸੋ ਫਿਰ ਕਮੈਂਟ ਕਰਕੇ ਕਿੰਨਵੇਂ ਗੇਅਰ 'ਚ ਜਾ ਰਿਹਾ ਹੈ। ਤੁਹਾਨੂੰ ਦੱਸਾਂਗੇ ਵੀ ਇਹਨੇ ਅੱਜ ਕਿੰਨੇ ਦੀ ਔਸਤ ਪਾਉਂਦਾ ਸੁਪਰ ਸੀਡਰ ਦੇ ਇਹ ਤੇ ਕਿੰਨੇ ਦਾ ਪੀ ਗਿਆ ਤੇਲ। ਅੱਜ ਥੋੜਾ ਜਿਹਾ ਲੋਡ ਆ ਨਾ ਜ਼ਿਆਦਾ ਲੈ ਰਿਹਾ, ਕਿਉਂਕਿ ਕਿਤੇ ਸੁੱਕ ਗਿਆ ਯਾਰ ਆ ਤੇ ਉਹ ਕਰਕੇ ਜ਼ਿਆਦਾ ਜ਼ੋਰ ਮਾਰਦਾ ਟਰੈਕਟਰ। ਅੱਜ ਦੇਖਦੇ ਹਾਂ ਕੀ ਔਸਤ ਪਾਉਂਦਾ ਇਹ ਟਰੈਕਟਰ। ਤੇ ਜੇ ਕਿਤੇ ਪਰਸੋਂ ਆ ਜਾਂਦਾ ਤਾਂ ਗੱਲ ਹੀ ਬਣ ਜਾਣੀ ਸੀ, ਪਰ ਯਾਰ ਹੁਣ ਹੱਲ ਵੀ ਕੋਈ ਨਹੀਂ ਹੈ ਨਾ, ਇਹੀ ਹੈ, ਅੱਗ ਲਾਉਣ ਨਹੀਂ ਦੇ ਰਹੇ। ਉਹ ਬਾਹਲਾ ਕੁੱਤ ਕਲੇਸ਼ ਵਾਲਾ ਕੰਮ ਹੀ ਹੈ। ਤਾਂ ਹੀ ਤਾਂ ਯਾਰ ਸਰਕਾਰਾਂ ਨੂੰ ਮਾੜਾ ਮੋਟਾ ਚਾਹੀਦਾ ਕਿਸਾਨਾਂ ਨੂੰ ਹੈ ਨਾ, ਕੋਈ ਜੇ ਅੱਗ ਨਹੀਂ ਲਾਉਣੀ ਤਾਂ ਵੀ ਕੁਛ ਦੇਣ, ਖਰਚਾ ਪਾਣੀ ਤਾਂ ਕਰਨ, ਵੀ ਖਰਚਾ ਪਾਉਣ ਇਹਦਾ ਕਿੱਲੇ ਮਗਰ ਦੇ ਹਿਸਾਬ ਨਾਲ ਪਾ ਦੇਣ, ਫਿਰ ਤਾਂ ਚੱਲ ਵਾਹਿਆ ਵੀ ਚੰਗੇ ਹੁੰਦਾ। ਹੁਣ ਇਹ 'ਤੇ ਖਰਚਾ ਬਹੁਤ ਹੁੰਦਾ। ਹੁਣ ਹੀ ਦੇਖ ਲਓ ਤੁਸੀਂ ਕਿੰਨਾ ਤੇਲ ਪੀ ਜੂਏ ਤੁਹਾਡੇ ਹਿਸਾਬ ਨਾਲ, ਅੱਠ ਨੌ ਲੀਟਰ ਕਿਧਰੇ ਨਹੀਂ ਗਿਆ ਇਹਦਾ। ਹੁਣ ਇਹ ਤਵੀਆਂ ਮਾਰਦੇ ਢਾਈ ਤਿੰਨ ਪੌਣੇ ਤਿੰਨ ਲੀਟਰ ਇਹ ਤੇਲ ਪੀਂਦਾ ਹੈ ਨਾ। ਤਾਂ ਕਰਕੇ ਮਿੱਤਰੋ ਹੁਣ ਆਹੀ ਆ ਵੀ ਸੁਪਰ ਸੀਡਰ ਨਾਲ, ਪਰ ਥੋੜ੍ਹੀ ਜਿਹੀ ਗਲਤੀ ਹੋ ਗਈ, ਸਾਨੂੰ ਐਂ ਸੀ ਵੀ ਚੱਲ ਕਰ ਦੂਗਾ ਇਹਨਾਂ ਨੂੰ ਵੀ ਸੁੱਕ ਗਿਆ ਹੋਊਗਾ, ਨਹੀਂ ਤੇ ਤਵੀਆਂ ਮਾਰ ਕੇ ਤੇ ਇਹਨੇ ਵਧੀਆ ਗੱਲ ਬਣਾ ਦੇਣੀ ਸੀਗੀ। ਤੇ ਹੁਣ ਦੇਖੋ ਉਹ ਜਿਹੜਾ ਤੁਹਾਨੂੰ ਉੱਧਰ ਦਾ ਸੀ ਇੱਕ ਸਾਈਡ ਤੇ ਕਿਲੋ, ਉਹ ਅੱਜ ਵੀ ਪਰਾਲੀ ਪਰੂਲੀ ਕੁਛ ਨਹੀਂ ਇਕੱਠੀ ਕਰੀ ਸੀ, ਉਹ ਵੀ ਕਰਿਆ, ਉਹ ਵੀ ਤੁਹਾਨੂੰ ਕਲਿੱਪ ਦਿਖਾਵਾਂਗੇ, ਦੱਸਿਓ ਵੀ ਕਿਵੇਂ ਇਹਦੀ ਜ਼ਿਆਦਾ ਸਫਾਈ ਹੈ ਤੇ ਉਹਦੀ ਜ਼ਿਆਦਾ ਸਫਾਈ ਹੈ। ਠੀਕ ਹੈ, ਤੇ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਹੁਣ ਤੁਹਾਨੂੰ ਸਾਰੇ ਵਲੌਗ ਦੇਖਣ ਨੂੰ ਮਿਲਣਗੇ। ਤੇ ਆਪਾਂ ਝੋਨਾ ਬਸ ਵੱਢਦੇ ਹਾਂ, ਇੱਕ ਅੱਧੇ ਦਿਨ ਤੱਕ ਆਪਣਾ ਆ ਗਿਆ ਇੱਕ ਸੌ ਇਕੱਤੀ ਤੇ ਡੋਗਰ ਫੂਸਾ ਬਾਸਮਤੀ ਹਜੇ ਲਊਗਾ ਟਾਈਮ। ਆਹ ਆਪਾਂ ਬਾਰਾਂ ਵੱਢਿਆ ਸੀਗਾ, ਆਪਣੇ ਮਿੱਤਰ ਭਰਾ ਹੀ ਹੈ ਇਹ, ਮਿੱਤਰ ਕਿਹੜਾ। ਤੇ ਝਾੜ ਵਧੀਆ ਯਾਰ ਹੁਣ ਲੋਕਾਂ ਨਾਲ ਹੀ ਆ ਹਨਾ, ਕਹਿਣ ਨੂੰ ਤਾਂ ਲੋਕੀ ਬਹੁਤ ਗੱਪ ਮਾਰੇ ਵੀ ਸਾਡੇ ਪਚਾਸੀ ਹੋ ਗਿਆ, ਨੱਬੇ ਹੋ ਗਿਆ ਕੋਈ, ਉਹਦਾ ਜਿੰਨਾ ਹੁਣ ਕੰਡੇ ਤੇ ਤੋਲ ਕੇ ਪਤਾ ਲੱਗ ਜੂ ਕਿੰਨਾ ਹੋਇਆ। ਤੇ ਤੁਹਾਨੂੰ ਮਿੱਤਰੋ ਇਹ ਤੋਲੇ ਤੋਂ ਹੀ ਪਤਾ ਲੱਗੂ ਹੁਣ ਕਿੰਨਾ ਯਾਰ, ਆਪਾਂ ਲੋਕਾਂ ਨਾਲ ਐਵੇਂ ਝੂਠ ਬੋਲ ਕੇ ਕੀ ਰੱਬ ਨੂੰ ਜਾਨ ਦੇਣੀ ਹੈ ਹਨਾ। ਜਿਹੜੀ ਚੀਜ਼ ਦਾ ਹੁਣ ਵਧੀਆ ਲੋਕਾਂ ਨਾਲ ਹੀ ਐਵੇਂ ਕਹਿਣ ਨੂੰ ਕੁਛ ਕਹੀ ਜਾਵੇ। ਝਾੜ ਤਾਂ ਐਤਕੀ ਸੱਤਰ ਪਝੱਤਰ ਸਿਰਾ ਪਝੱਤਰ ਹੀ ਹੈ।